ਇਸ ਨਾਮ ਇਹ ਆਪਣਾ ਸੁਮਨ ਕੁਮਾਰ ਜੀ ਇਹਦਾ ਪਿੰਡ ਕਿਹੜਾ ਪਿੰਡ ਦਾ ਛੋੜਦਨ ਪਿੰਡ ਦਾ ਜਿਹੜਾ ਜਿਹੜਾ ਕਤਲ ਹੋਇਆ ਉਹ ਕਿਹੋ ਕਿਹੜੇ ਜਿਹੜਾ ਤਰਾਜ 3 ਮਹੀਨਾ ਜੀ 6 ਸਾਲ ਜੀ ਇੱਕ ਇਸ ਤਰ੍ਹਾਂ ਕਤਲ ਹੋਇਆ ਦਾ ਇਹਨੂੰ ਸ਼ੁਭ ਮੁੰਡਾ ਲੈ ਗਿਆ ਘਰ ਤੋਂ ਆ ਕੇ ਜੀ ਹੂੰ ਮੋਟਰਸ ਤੇ ਬਿਠਾ ਦੇ ਅੱਛਾ ਤੇ ਉਹਨੇ ਸਿੰਘਾ ਜੀ ਨਾਲ ਮਿਲ ਕੇ ਮਾਰ ਕਹੀ ਕੀ ਕੋਈ ਤਰਾਣੀ ਰੰਗੇ ਸੀ ਪਤਾ ਨਹੀਂ ਪਿੰਡੀ ਤੋਂ ਬੰਦਾ ਰੈਕ ਕਰ ਲੈ ਨਹੀਂ ਦੋ ਰੈਕ ਕਰੇ ਰੇ ਜੋ ਵਾਰ ਇੱਥੇ ਲੈ ਕੇ ਗਿਆ ਸੀ ਉਹ ਪਿੰਡ ਦਾ ਹੀ ਸੀ ਇਹ ਕਿਤੇ ਬਾਹਰ ਖੇੜੇ ਗੁੱਜਦਾ ਜੀ। ਉਹਨੂੰ ਖੇੜੇ ਗੁੱਜਦਾ ਇੱਕ ਮਨ ਕੋ। ਯਾ ਦੋਸਤ ਹੈ ਇਹ ਵੈਸੇ ਹੀ ਇਹ ਆਪਾਂ ਨੂੰ ਯਾ ਦੋਸਤ ਬਣ ਕਿਦਾਂ ਮਾਰਿਆ ਕਿਹੜੀ ਥਾਂ ਤੇ? ਨਹਿਰ ਤੇ ਜਸਬੀ ਅਲਨਾ ਤੇ। ਕਿਤਨੇ ਦੱਬਿਆ ਹੋਇਆ ਸੀ ਮਾਰ ਕੇ। ਦੱਬ ਗਿਆ ਹੋਇਆ 20 ਤਰੀਕ ਦਾ ਮਾਰਿਆ ਉਹਨੂੰ। 20 ਤਰੀਕ ਦਾ ਮਾਰਿਆ ਉਹਨੂੰ। ਇਹ ਕਿੰਨੇ ਵਿੱਚ ਪਤਾ ਲੱਗੇ ਕਿ ਕਿਸ ਦੀ ਮਾਰਿਆ ਸੀ। ਮੱਥੀ ਉੱਠੀ ਜਾਂਦੇ ਜੀ। ਉਹ ਖੇਤੀ ਕਰਾਦਾ ਯਾਰ ਉਹਨਾਂ ਨਾਲ। ਮੱਥੀ ਉੱਠੀ। ਮੱਥੀ ਕਿਹੜੀ ਨਲਕੇ ਦੀ? ਹਾਂ। ਪਤਾ ਨਹੀਂ ਜੀ ਬਾਕੀ ਸਭ ਨਹੀਂ ਪਤਾ। कुछ पता लगे क्यों मारे गए नहीं नहीं चढ़ के बोलो भाई जी भाई जो चढ़ के हाँ जी एक असी कल मुकदमा नंबर छियानवे ਰਿਜਿਸਟਰ ਕੀਤਾ ਸੀ ਅੰਦਰ ਸੈਕਸ਼ਨ 103 ਜਿਮਨ 13 ਜਿਮਨ 5 ਤੇ 238 ਬੀ ਐਨਐਸਐਸ ਜੋਗੀ 302 34 ਤੇ 201 ਆਈਪੀਸੀ ਹੁੰਦਾ ਪੁਰਾਣੇ ਲਾਅ ਦੇ ਮੁਤਾਬਕ ਜੋ ਸਾਡੇ ਕੋਲ ਇੱਕ ਪਵਨ ਕੁਮਾਰ ਨੇ ਸਟੇਟਮੈਂਟ ਲਿਖਾਈ ਵੀ ਉਹਦਾ ਰਿਸ਼ਤੇਦਾਰ ਤਰਸੀਮ ਜੋ ਵੀ ਉਰਦਨ ਪਿੰਡ ਦਾ ਰਹਿਣ ਵਾਲਾ ਹੈ ਇਹ ਮਿਤੀ 20 ਤਰੀਕ ਨੂੰ ਆਪਣੇ ਘਰੋਂ ਨਿਕਲੇ ਸੀ ਰੇੜਾ ਲੈ ਕੇ ਤੇ ਇਹ ਉਸ ਦਿਨ ਦਾ ਮਿਸਿੰਗ ਸੀਗਾ ਫੈਮਿਲੀ ਨੇ ਕੱਲ ਸਵੇਰੇ ਆਪਦੇ ਤੌਰ ਤੇ ਤਿੰਨ ਚਾਰ ਦਿਨ ਪੜਤਾਲ ਕਰਨ ਤੋਂ ਬਾਅਦ ਸਾਡੇ ਕੋਲ ਆ ਕੇ ਇਸ ਬਾਬਤ ਰਿਪੋਰਟ ਲਖਾਈ ਅਸੀਂ ਤੁਰੰਤ ਮਿਸਿੰਗ ਦੀ ਰਿਪੋਰਟ ਲਿਖਣ ਤੋਂ ਬਾਅਦ ਇਹਦੇ ਤੇ ਵਰਕਆਊਟ ਕੀਤਾ ਤਾਂ ਦੇਖਣ ਤੇ ਪਾਇਆ ਗਿਆ ਕਿ ਇੱਕ ਕੈਂਪਿੰਗ ਦੇ ਕੈਮਰੇ ਵਿੱਚ ਸ਼ੁਭਮ ਉਰਫ ਸ਼ੁਭੀ ਜੋ ਖੇੜਾ ਗੱਜੂ ਦਾ ਇਹਦੇ ਨਾਲੇ ਬੰਦਾ ਵਿਅਕਤੀ ਬੈ ਕੇ ਜਾ ਰਿਹਾ ਸੀ ਮੋਟਰਸਾਈਕਲ ਤੇ ਤੇ ਸ਼ੁਭਮ ਉਰਫ ਸ਼ੁਭੀ ਦੀ ਦੀ ਪੁੱਛਗਿੱਛ ਕੀਤੀ ਗਈ ਤੇ ਸਟੇਟਮੈਂਟ ਦਿੱਤੀ ਗਈ ਪਵਨ ਕੁਮਾਰ ਦੀ ਜੀਵਿ ਸਟੇਟਮੈਂਟ ਮੁਤਾਬਕ ਇਹ ਸ਼ੁਭਮ ਸ਼ੁਭੀ ਗੁਰਪਰੀ ਤੇ ਕਰਨਬਾਲੀ ਦੇ ਟੋਨੀ ਮਾਨਕਪੁਰ ਨੇ ਇਹਨਾਂ ਨੇ ਇਹਦੇ ਭਰਾ ਵੀ ਇੱਥੇ ਐਸਵਾਈਐਲ ਦੀ ਜੰਗਲਾਂ ਚ ਲੈ ਜਾ ਕੇ ਸ਼ਰਾਬ ਪੀਤੀ ਸੀ ਇਹਨਾਂ ਸਾਰਿਆਂ ਨੇ ਉਸ ਤੋਂ ਬਾਅਦ ਉਹਦੇ ਸਿਰ ਤੇ ਅਟੈਕ ਕਰਕੇ ਉਹਦਾ ਕਤਲ ਕਰਤਾ ਸੀ ਕਤਲ ਕਰਨ ਤੋਂ ਬਾਅਦ ਇਹਨਾਂ ਨੇ ਉੱਥੇ ਬੋਡੀ ਉੱਥੇ ਹੀ ਦੱਬਦੀ ਸੀਗੀ ਤੇ ਕੱਲ ਰਾਤ ਨੂੰ ਅਸੀਂ ਬੋਡੀ ਉਥੋਂ ਕੱਢੀ ਤੇ ਇਹਨਾਂ ਵਿੱਚੋਂ ਅਸੀਂ ਦੋ ਵਿਕਤੀਆਂ ਦੀ ਸ਼ੁਭਮ ਸ਼ੁਭੀ ਤੇ ਟੋਨੀ ਮਾਨਕਪੁਰ ਦੀ ਅਰੈਸਟ ਪਾਲੀ ਸਰੀ ਕਤਲ ਕਿੰਨ ਕੀਤਾ ਗਿਆ ਕਤਲ ਇਹਨਾਂ ਦੀ ਆਪਸੀ ਪ੍ਰਾਣੀ ਰੰਜਿਸ਼ ਸੀਗੀ ਕਿੰਨੇ ਵਿਅਕਤੀ ਸੀਗੇ ਜਿਨ੍ਹਾਂ ਨੇ ਕਤਲ ਕੀਤਾ ਹਾਂਜੀ ਕਿੰਨੇ ਵਿਅਕਤੀ ਸੀ ਜਿਨ੍ਹਾਂ ਨੇ ਕਤਲ ਚਾਰ ਤਾਂ ਕੀ ਅੰਡਰ ਸੈਕਸ਼ਨ ਲਾਈ ਹੋਵੇਗਾ ਅੰਡਰ ਸੈਕਸ਼ਨ 103 ਜੀਓ ਮੀਨਸ 3 ਜੀਮਨ 5 ਤੇ 238 ਬੀਨਸ ਜੋ ਆਈਪੀਸੀ ਪੁਰਾਣੇ ਲਾਗ ਦਬਰ 302 34 ਤੇ 201 ਆਈਪੀਸੀ ਹੁੰਦੀ ਆ 5 ਦਿਨਾਂ ਦਾ ਮਾਨ ਮਿਲੇ ਜੀ 1 ਅਗਸਤ ਤੱਕ ਹਾਂਜੀ ਇਹ ਜਿਹੜੇ ਨੋਟ ਮਨ ਆ ਗਏ ਨੇ ਮੀਟਿੰਗ ਬਾਅਦ ਹੋ ਰਹੀ ਹੈ ਨੰਬਰ ਦਾ ਦਰਜ ਇਨਾਂ ਲਈ ਦੇਖੋ ਜੀ ਇਹ ਸ਼ਰਾਬ ਦੇ ਨਸ਼ੇ ਦੇ ਵਿੱਚ ਸੀਗੇ ਕੁਝ ਇਹਨਾਂ ਦੀ ਬੈਸਟ ਸਹਿਯੋਗੀ ਸੀ ਕੁਝ ਇਹਨਾਂ ਦੇ ਮਨ ਦੇ ਵਿੱਚ ਪੁਰਾਣੀ ਕੋਈ ਆਪਸੀ ਖਾਰ ਹੋਣੀ ਹੈ ਜਿਸ ਕਰਕੇ ਅੰਡਰ ਦਾ ਇਨਫਲੂਐਂਸ ਆਫ ਐਲਕੋਹਲ ਇਹਨਾਂ ਤੋਂ ਇਹ ਅ ਅੰਜਾਮ ਦਿੱਤਾ ਗਿਆ ਇਸ ਘਟਨਾ ਨੂੰ ਕਿੰਨੇ ਵਿਅਕਤੀ ਜਿਹੜੇ ਗ੍ਰਿਫਤਾਰ ਕੀਤੇ ਗਏ ਦੋ ਗ੍ਰਿਫਤਾਰ ਕੀਤੇ ਜਾ ਚੁੱਕੇ ਹੈ ਵਿਦਨ 24 ਆਵਰਸ ਅਸੀਂ ਐਫ ਆਰ ਰਜਿਸਟਰ ਕਰਕੇ ਦੋ ਬੰਦੇ ਗ੍ਰਿਫਤਾਰ ਕਰ ਲਿਆ ਇਹਨਾਂ ਚੋ ਇੱਕ ਇੱਕ ਤੇ ਚੋਰੀ ਦਾ ਮਕਦਮਾ ਦਰਜ ਹੈ ਜਿਹੜਾ ਕਾਰਨ ਮਕਾਇਨਾ ਕੋਈ ਕਰਨ ਬੈਕਗ੍ਰਾਉਂਡ ਨਹੀਂ ਹਾਲੇ ਤੇ ਜਿਹਦੀ ਡੈਥ ਹੋਈ ਹੈ ਉਹਦੇ ਦੇ ਐਨਡੀਪੀਐਸ ਦੇ ਮਕਦਮੇ ਸੀ